ਮੁੱਖ ਮੰਤਰੀ ਧਰਪ੍ਰੀਤ ਮਾਮਲੇ ਦੇ ਵਿੱਚ ਐਮਪੀ ਅਮਰਿਤਪਾਲ ਦੇ ਪਿਤਾ ਦਾ ਵੱਡਾ ਬਿਆਨ ਸਾਹਮਣੇ ਆਇਆ। ਥਾਣਾ ਗੋਇੰਦਵਾਲ ਸਾਈ ਪਹੁੰਚੇ ਤਰਸੇਮ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਕੁਟਮਾਰ ਦੇ ਇਹ ਮਾਮਲਾ ਨਿੰਦਣਯੋਗ ਹੈ। ਪੁਲਿਸ ਨੂੰ ਅਜਿਹੀ ਕਾਰਵਾਈ ਨਹੀਂ ਕਰਨੀ ਚਾਹੀਦੀ ਸੀ ਕਿਉਂਕਿ ਉਕਤ ਨੌਜਵਾਨ ਦਿਮਾਗੀ ਤੌਰ ਤੇ ਠੀਕ ਨਹੀਂ ਹੈ। ਹੁਣ ਉਨ੍ਹਾਂ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਕਤ ਨੌਜਵਾਨ ਦਾ ਇਲਾਜ ਕਰਵਾਇਆ ਜਾਵੇ ਅਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਕੀਦ ਕੀਤੀ ਹੈ ਕਿ ਇਹ ਅਜਿਹੀਆਂ ਕਾਰਵਾਈਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਜਿਹੜਾ ਤਸਵੀਰ ਤੋਂ ਇਹ ਮਰੀਜ਼ ਦੇ ਕਿਸਾ ਦੀ ਬੇਅਕੀ ਹੋਏ ਦੇ ਸਬੰਧ ਵਿੱਚ ਰਾਹ ਹੋਈ ਰਿਹਾ ਤਾਂ ਪਹੁੰਚ ਨਹੀਂ ਕੀਤਾ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਇਹ ਬਹੁਤ ਨਿੰਦਣਯੋਗ ਘਟਨਾ ਹੋਈ ਜੀ ਜੋ ਪੁਸਤ ਮਲਾਜ਼ਮਾਂ ਨੇ ਜਿਹੋ ਜਿਹੇ ਵਿਹਾਰ ਵੀਡੀਓ ਤੇ ਦੇਖਣ ਨੂੰ ਮਿਲਦੇ ਆ ਕਿ ਉਹਨਾਂ ਕਿਸਾਂ ਤੋਂ ਫੜ ਕੇ ਧੂਣਾ ਮਾਰਨਾ ਘੁੱਟਣਾ ਉਹ ਇੱਕ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਉਹ ਬੰਦਾ ਮਾਨਸਿਕ ਰੋਗੀ ਲੱਗਦਾ ਉਹੋ ਜਿਹੇ ਬੰਦੇ ਨੇ ਇਹੋ ਜਿਹਾ ਵਿਵਾਰ ਕਰਨਾ ਮੇਰੇ ਖਿਆਲ ਬਹੁਤ ਗਲਤ ਸੀਗਾ ਉਹਨੂੰ ਸੀ ਕਿ ਉਹਨੂੰ ਸਮਝਾਇਆ ਬਜਾਇਆ ਜਾ ਸਕਦਾ ਸੀ ਕੋਈ ਹੋਰ ਤਰੀਕਾ ਵਰਤਿਆ ਜਾ ਸਕਦਾ ਸੀ ਕਿ ਉਹ ਵੀ ਅਸੀਂ ਸਖਤ ਸ਼ਬਦਾਂ ਵਿੱਚ ਖੇਦੀ ਕਰਦੇ ਹਾਂ ਤੇ ਪ੍ਰਸ਼ਾਸਨ ਵੱਲੋਂ ਅਪੀਲ ਕਰਦੇ ਹਾਂ ਕਿ ਤੇ ਸਖਤ ਐਕਸ਼ਨ ਲੈ ਕੇ ਉਹ ਜੋ ਕੁਛ ਲੱਗਦਾ ਜਨਮ ਜਿਹੇ ਹਰਕਤ ਕੀਤੀ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ ਤੇ ਉਹਨਾਂ ਤੇ ਜੋ ਬੰਦੀ ਕਾਰਵਾਈ ਆ ਉਹ ਕੀਤੀ ਜਾਣੀ ਚਾਹੀਦੀ ਜਿਹੜੇ ਉਹ ਕੁਛ ਲੱਗਦਾ ਜਨਮ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ ਤੇ ਸਸਪੈਂਡ ਤੇ ਚਲੋ ਜੀ ਇਹ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੀ ਹੁੰਦੀ ਆ ਪਰ ਐਸੀ ਸੋਚਦੇ ਕਿ ਉਹ ਜੋ 295 ਕਹਿ ਤੋ ਨਾ ਤੇ ਕੋ ਮਕਦਮਾ ਵੀ ਦਰਜ ਹੋਣਾ ਚਾਹੀਦਾ ਤੇ ਇਦਰੀ ਕਿ ਤਾਂ ਹੀ ਨਾ ਲੋਕਾਂ ਆਮ ਪੂਰੀ ਦੁਨੀਆ ਚ ਗੱਲ ਫੈਲੀ ਹੋਈ ਆ ਤੇ ਸਾਰੇ ਲੋਕ ਇਸ ਗੱਲ ਤੋਂ ਬਹੁਤ ਪਰੇਸ਼ਾਨ ਆ ਇਸ ਕਰਕੇ ਉਹਨਾਂ ਸਾਰਿਆਂ ਦੇ ਹਿਰਦੇ ਠੰਡੇ ਕਰਨ ਵਾਸਤੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਇਹ ਵੀ ਕੁਝ ਵੀਡੀਓ ਵਾਇਰਲ ਹੋਈ ਆ ਇਹ ਇਹ ਦੇਖੋ ਜੀ ਇਹ ਹੁਣ ਗੱਲਬਾਤ ਕਰਨ ਤੋਂ ਲੱਗਦਾ ਕਿ ਥੋੜਾ ਇਹ ਦੇ ਮਾਨਸਿਕ ਤੌਰ ਤੇ ਠੀਕ ਨਹੀਂਗਾ ਇਹਦੇ ਬੰਦੇ ਨਾਲ ਇਹੋ ਜਿਹਾ ਵਿਹਾਰ ਮੇਰੇ ਖਿਆਲ ਹੈ ਕਿ ਠੀਕ ਹੈ ਕਿ ਉਹਨਾਂ ਪਰਕੋਪ ਕੀਤਾ ਗਿਆ ਹੋਊਗਾ ਜਾਂ ਜੋ ਵੀ ਹੋਇਆ ਵੈਸੇ ਗਲਤ ਆ ਪਰ ਪੁਲਿਸ ਮੁਲਾਜ਼ਮਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਮੇਰੇ ਖਿਆਲ ਬਹੁਤ ਵੱਡੀ ਗੱਲ ਆ ਉਹਨਾਂ ਨੇ ਕਿਹਾ ਕਿ ਤੁਸੀਂ ਰਿਪੋਰਟ ਦੇ ਦਿਓ ਉਹਨਾਂ ਵੱਲੋਂ ਰਿਪੋਰਟ ਲਿਖਾ ਦਿੱਤੀ ਗਈ ਆ ਤੇ ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ ਹੁਣ ਅਮੀਦ ਹੈ ਕਿ ਉਹ ਕਾਰਵਾਈ ਸਹੀ ਸਹੀ ਅੰਜਾਮ ਤੱਕ ਪਹੁੰਚਾਉਣਗੇ